Jatt ਕੌਮ ਹੈ ਸ਼ੇਰ ਬਹਾਦਰਾਂ ਦੀ, Jatt ਕੌਮ ਹੈ ਸ਼ੇਰ ਬਹਾਦਰਾਂ ਦੀ, ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
ਇਸ ਦੇ ਨਾਲ ਹੀ ਇੰਗਲਿਸ਼ keyboard ਦੀ ਵੀ ਚੋਣ ਕਰ ਲਈ ਜਾਵੇ ਤਾਂ ਠੀਕ ਰਹੇਗਾ। ਇੰਗਲਿਸ਼ ਲਈ ਯੂ ਐਸ ਏ ਦੀ ਚੋਣ ਕਰੋ, ਇੰਗਲਿਸ਼ ਇੰਟਰਨੈਸ਼ਨਲ, ਫਿਰ Übernehmen। ਹੁਣ ਤਿੰਨੇ ਭਾਸ਼ਾਵਾਂ ਦਿਖਾਈ ਦੇ ਰਹੀਆਂ ਹਨ। ਜੇਕਰ ਗੈਰ ਅੰਗਰੇਜ਼ੀ keyboard ਵਾਲੇ ਅੰਗਰੇਜ਼ੀ keyboard Install ਕਰ ਲੈਣ ਤਾਂ ਚੰਗਾ ਹੋਵੇਗਾ, ਕਿਉਂਕਿ ਜਦੋਂ ਤੁਹਾਨੂੰ ਕੋਈ ਗੈਰ ਯੂਨੀ Font ਜਾਂ ਰਵਾਇਤੀ Font ਕਹਿ ਲਓ, ਜੋ ਕਿ ਅੰਗਰੇਜ਼ੀ keyboard ਤੇ ਆਧਾਰਿਤ ਹੁੰਦੇ ਹਨ, ਜਦੋਂ ਉਹਨਾਂ ਨੂੰ ਗੈਰ ਅੰਗਰੇਜ਼ੀ ਕੀਬੋਰਡਾਂ ਭਾਵ ਜਰਮਨ keyboard ਤੇ Install ਕੀਤਾ ਜਾਂਦਾ ਹੈ ਤਾਂ ਉਹਨਾਂ ਦੇ ਕੁਝ ਬਟਨ ਇੱਧਰ ਉੱਧਰ ਹੋ ਜਾਂਦੇ ਹਨ। ਭਾਵ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆ ਉੱਪਰ ਵਾਲਾ ਅੰਗਰੇਜ਼ੀ keyboard ਹੈ ਤੇ ਇਹ ਥੱਲੇ ਵਾਲਾ ਜਦੋਂ ਇਸ Font AnmolLipi Font ਗੈਰ Unicode AnmolLipi Font ਨੂੰ ਤੁਸੀਂ ਜਰਮਨ keyboard ਤੇ Install ਕਰੋਗੇ ਤਾਂ ਇਸ ਦੇ ਕੁਝ ਬਟਨ ਜਿਵੇਂ Y ਤੇ Z ਦਾ ਫਰਕ ਹੈ, ਇਹ ਉਲਟ ਪੁਲਟ ਹੋ ਜਾਣਗੇ। ਦੂਸਰੀ ਜੋ ਵੱਡੀ ਸਮੱਸਿਆ ਹੈ ਉਹ ਇਹ ਹੈ ਕਿ ਅੱਧਕ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਅੰਗਰੇਜ਼ੀ keyboard ਤੇ ਅੱਧਕ ਇੱਥੇ ਹੈ, ਦੋ ਤਰ੍ਹਾਂ ਦੀ ਅੱਧਕ, ਇੱਕ ਡੰਡੀ ਨਾਲ ਇੱਕ ਬਿਨਾਂ ਡੰਡੀ ਤੋਂ, ਉਹ ਜਰਮਨ keyboard ਵਿੱਚ ਗਾਇਬ ਹੋ ਜਾਂਦੀ ਹੈ। ਜਰਮਨ keyboard 'ਚ ਇੱਥੇ ਖੱਖਾ ਪੈਰ ਬਿੰਦੀ ਤੇ ਚੱਕਰ ਵਾਲੀ ਡੰਡੀ ਆ ਜਾਂਦੀ ਹੈ। ਇਸ ਕਰਕੇ ਮੈਂ ਕਈ ਸਾਲ ਇਹ ਅੱਧਕ ਨੂੰ ਤੀਸਰੇ ਬਟਨ ਤੇ ਸੈੱਟ ਕਰਕੇ ਵਰਤੋਂ ਕਰਦਾ ਰਿਹਾ, ਜਦ ਕਿ ਇਸ ਦਾ ਸੌਖਾ ਹੱਲ ਇਹ ਸੀ ਕਿ ਜਦੋਂ ਤੁਸੀਂ ਅੰਗਰੇਜ਼ੀ keyboard ਦੇ ਆਧਾਰਿਤ ਤੇ ਗੈਰ ਯੂਨੀਫੌਂਡ ਜਰਮਨ keyboard ਤੇ Install ਕਰਦੇ ਹੋ ਤਾਂ ਲਿਖਣ ਵੇਲੇ ਸਿਰਫ ਤੁਹਾਨੂੰ ਇੱਥੇ ਭਾਸ਼ਾ ਬਦਲਣ ਦੀ ਲੋੜ ਸੀ। ਇੱਥੇ ਅੰਗਰੇਜ਼ੀ ਦੀ ਚੋਣ ਕਰਨ ਨਾਲ ਇਹ ਅੱਧਕ ਆਪਣੇ ਸਹੀ ਸਥਾਨ ਤੇ ਰਹੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਤੁਸੀਂ ਗੈਰ ਰਵਾਇਤੀ Font ਆਕਰਸ਼ਕ ਦਿਸਣ ਵਾਲੇ ਜਰਮਨ keyboard ਜਾਂ ਗੈਰ ਅੰਗਰੇਜ਼ੀ keyboard ਤੇ Install ਕਰਦੇ ਹੋ ਤਾਂ ਲਿਖਣ ਵੇਲੇ ਤੁਹਾਨੂੰ ਸਿਰਫ ਇੱਥੇ ਅੰਗਰੇਜ਼ੀ keyboard ਦੀ ਚੋਣ ਕਰਨ ਦੀ ਲੋੜ ਹੈ ਅਤੇ ਤੁਹਾਡੇ ਕੋਲ ਉਸ ਦਾ ਬਟਨ ਫੱਟੀ ਖਾਕਾ ਹੈ, ਜਿਵੇਂ ਇੱਥੇ DRChatrikWeb ਜਾਂ ਗੁਰਬਾਣੀ ਲਿਪੀ, ਤਾਂ ਲਿਖਣ ਵੇਲੇ ਤੁਹਾਨੂੰ ਸਿਰਫ ਇੱਥੇ ਇੰਗਲਿਸ਼ keyboard ਦੀ ਚੋਣ ਕਰਨ ਦੀ ਲੋੜ ਹੈ। ਫਿਰ ਅੱਧਕ ਆਪਣੇ ਸਹੀ ਸਥਾਨ ਤੇ ਹੀ ਆਵੇਗੀ, ਨਾ ਕਿ ਇੱਥੇ ਖੱਖਾ ਆਵੇਗਾ। ਜੇਕਰ ਤੁਸੀਂ ਇੱਥੇ ਡੌਚ ਦੀ ਚੋਣ ਕਰਕੇ ਹੀ ਲਿਖਦੇ ਹੋ ਤਾਂ ਫਿਰ ਇੱਥੇ ਖੱਖੇ ਪੈਰ ਬਿੰਦੀ ਆਵੇਗੀ, ਨਾ ਕਿ ਅੱਧਕ। ਇਸ ਕਰਕੇ ਗੈਰ ਅੰਗਰੇਜ਼ੀ keyboard ਵਾਲਿਆਂ ਨੂੰ ਇਹ ਜ਼ਰੂਰੀ ਹੈ ਕਿ ਉਹ ਅੰਗਰੇਜ਼ੀ ਕਿ ਉਹ ਅੰਗਰੇਜ਼ੀ keyboard ਵੀ Install ਕਰ ਲੈਣ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਇਸ ਵੱਡੀ ਸਮੱਸਿਆ ਦਾ ਹੱਲ ਇਹ ਛੋਟਾ ਜਿਹਾ ਸੀ, ਪਰ ਮੈਂ ਕਈ ਸਾਲ ਹੀ ਇਸ ਅੱਧਕ ਨੂੰ ਤੀਸਰੇ ਬਟਨ ਦੀ ਸੁਵਿਧਾ ਤੇ ਹੀ ਵਰਤੋਂ ਕਰਦਾ ਰਿਹਾ। ਉਹ ਇਸ ਕਰਕੇ ਕਿ ਸ਼ਰਾਰਤੀ ਅਨਸਰ ਇਹ ਪ੍ਰਚਾਰ ਕਰ ਰਹੇ ਹਨ ਕਿ ਜਾਤ ਪਾਤ ਤੇ ਗਰੀਬੀ ਜਦੋਂ ਖਤਮ ਹੋਵੇਗੀ ਉਸ ਤੋਂ ਬਾਅਦ ਹੀ ਕੋਈ ਵਿਕਾਸ ਦੀ ਗੱਲ ਕਰਾਂਗੇ। ਇਸ ਕਰਕੇ ਤਕਨੀਕੀ ਸਮੱਸਿਆਵਾਂ ਬਾਰੇ ਕਿਤੇ ਵੀ ਕੋਈ ਗੱਲ ਨਹੀਂ ਕੀਤੀ, ਸਿਰਫ ਜਾਤ ਪਾਤ ਹਟਾਓ, ਗਰੀਬੀ ਹਟਾਓ, ਬਾਕੀ ਕੰਮ ਬਾਅਦ 'ਚ।
ਆਓ ਹੁਣ ਦੇਖੀਏ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਡੋਚ ਜਾਣੀ ਜਰਮਨ ਭਾਸ਼ਾ ਦੀ ਚੋਣ ਕੀਤੀ ਗਈ ਹੈ ਅਤੇ ਇੱਥੇ ਤੁਸੀਂ ਹੁਣ AnmolLipi ਦੀ ਚੋਣ ਕਰ ਲਓ। AnmolLipi AnmolLipi ਜੋ ਇੰਗਲਿਸ਼ keyboard ਤੇ ਆਧਾਰਿਤ ਹੈ, ਹੁਣ ਇਸ ਨੂੰ ਜਰਮਨ keyboard ਨਾਲ ਲਿਖ ਕੇ ਦੇਖਦੇ ਹਾਂ। ਜਿਵੇਂ ਕਿ AnmolLipi ਇੰਗਲਿਸ਼ keyboard ਤੇ ਇੱਥੇ ਇਹ ਬਟਨ ਦੱਬਣ ਤੇ ਅੱਧਕ ਆਉਂਦਾ ਹੈ, ਇਹ ਵਾਲਾ, ਪਰ ਜਰਮਨ keyboard ਤੇ ਖੱਖੇ ਪੈਰ ਬਿੰਦੀ। ਆਓ ਦੱਬਦੇ ਹਾਂ, ਨਾਲ ਹੀ ਖਾਲੀ ਥਾਂ ਬਟਨ ਦੱਬਣਾ ਪਵੇਗਾ। ਸੋ ਜੇਕਰ ਹੁਣ ਤੁਸੀਂ ਇਸ ਨੂੰ ਇੰਗਲਿਸ਼ keyboard ਦੀ ਚੋਣ ਕਰ ਲੈਂਦੇ ਹੋ, ਇੰਗਲਿਸ਼ keyboard ਦੀ ਚੋਣ ਕਰਨ ਤੋਂ ਬਾਅਦ ਹੁਣ ਤੁਸੀਂ ਇਹ ਬਟਨ ਦੱਬਦੇ ਹੋ ਤਾਂ ਅੱਧਕ ਆਵੇਗਾ। ਸੋ ਇਸੇ ਤਰ੍ਹਾਂ ਆਪਾਂ ਇੰਗਲਿਸ਼ keyboard ਦੀ ਚੋਣ ਕੀਤੀ ਹੈ ਅਤੇ ਜੇਕਰ Y ਨੂੰ ਦੱਬੂਗੇ ਤਾਂ ਲਾਮ ਆਵੇਗੀ ਅਤੇ ਸ਼ਿਫਟ ਦੱਬ ਕੇ ਦੁਲਾਵਾਂ। ਪਰ ਜੇਕਰ ਜਰਮਨ keyboard ਦੀ ਚੋਣ ਹੈ ਤਾਂ ਜ਼ੈਡ ਦੱਬਣ ਨਾਲ ਜੱਜੇ ਪੈਰ ਬਿੰਦੀ ਆਵੇਗੀ। ਸੋ ਇਸ ਦਾ ਫਾਇਦਾ ਉੱਥੇ ਹੁੰਦਾ ਹੈ ਜੇਕਰ ਤੁਹਾਨੂੰ ਕੋਈ ਆਕਰਸ਼ਕ ਦਿਸਣ ਵਾਲਾ ਗੈਰ ਯੂਨੀ Font ਭਾਵ ਰਵਾਇਤੀ Font ਮਿਲਦਾ ਹੈ ਅਤੇ ਤੁਸੀਂ ਉਸ ਨੂੰ Install ਕਰਦੇ ਹੋ ਅਤੇ ਨਾਲ ਹੀ ਤੁਹਾਨੂੰ keyboard ਖਾਕੇ ਦੀ ਤਸਵੀਰ ਵੀ ਹੈ ਜੋ ਇੰਗਲਿਸ਼ keyboard ਤੇ ਆਧਾਰਿਤ ਹੈ, ਤਾਂ ਤੁਸੀਂ ਇੱਥੇ ਇੰਗਲਿਸ਼ ਭਾਸ਼ਾ ਦੀ ਚੋਣ ਕਰਕੇ ਉਸ ਆਕਰਸ਼ਕ ਦਿਸਣ ਵਾਲੇ keyboard ਖਾਕੇ ਨੂੰ ਜਾਂ ਤਾਂ ਤੁਸੀਂ ਛਾਪ ਸਕਦੇ ਹੋ ਜਾਂ ਫੋਟੋ ਅੱਗੇ ਰੱਖ ਕੇ ਇੰਗਲਿਸ਼ keyboard ਦੀ ਚੋਣ ਕਰਕੇ, ਕਿਉਂਕਿ ਆਮ ਤੌਰ ਤੇ ਇੰਗਲਿਸ਼ keyboard ਦੇ ਆਧਾਰ ਤੇ ਹੀ keyboard ਲੇਆਊਟ ਬਣਾਏ ਜਾਂਦੇ ਹਨ, ਤੁਸੀਂ ਲਿਖ ਸਕਦੇ ਹੋ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਵੇ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।